ਦਸ਼ਮੇਸ਼ ਜੀ ਦੇ ਗੁਮਨਾਮ ਦੁਲਾਰੇ। ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਅੱਜ ਦਾ ਸਾਡਾ ਵੀਡੀਓ ਜਿਹੜਾ ਹੈ ਇਸ ਕਿਤਾਬ ਨੂੰ ਸਮਰਪਿਤ ਹੈ, ਦਸ਼ਮੇਸ਼ ਜੀ ਦੇ ਗੁਮਨਾਮ ਦੁਲਾਰੇ। ਔਰ ਬਾਨਵੇਂ ਸਾਲਾ ਖੋਜੀ ਕਾਫ਼ਿਰ ਜੀ ਸਾਡੇ ਨਾਲ ਬੈਠੇ ਨੇ, ਇਹਨਾਂ ਨੇ ਕਿਤਾਬ ਲਿਖੀ ਹੈ। ਗੱਲਬਾਤ ਕਰਦੇ ਹਾਂ, ਵੀਡੀਓ ਅਖੀਰ ਤੱਕ ਦੇਖਿਓ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਚੋਪੜਾ ਜੀ, ਧੰਨਵਾਦ, ਤੁਸੀਂ ਮੈਨੂੰ ਕੈਮਰੇ ਸਾਹਮਣੇ ਲਿਆਂਦਾ, ਖਾਸ ਕਰਕੇ ਜਦੋਂ ਪੰਦਰਵਾੜਾ ਚੱਲ ਰਿਹਾ। ਆਂਦੇ ਹੁੰਦੇ ਨਾ, ਲੱਕੜੀ ਨਾਲ ਲੋਹਾ ਤਰਦਾ ਵਾ। ਤੁਹਾਡੇ ਜ਼ਰੀਏ ਇਸ ਕਾਰਜ ਰਾਹੀਂ ਮੈਨੂੰ ਮੌਕਾ ਮਿਲਿਆ ਪੰਦਰਵਾੜੇ ਨੂੰ, ਗੁਰੂ ਸਾਹਿਬ ਨੂੰ, ਸਿੱਖ ਇਤਿਹਾਸ ਨੂੰ, ਸ਼ਹੀਦਾਂ ਨੂੰ ਨਤਮਸਤਕ ਹੋਣ ਦਾ। ਇਹ ਮੈਂ ਇੱਕ ਵੱਡਭਾਗੀ ਇਹਨੂੰ ਇੱਕ ਮੌਕਾ ਇਹ ਗੱਲ ਸਮਝ ਰਿਹਾ। ਤੁਹਾਡਾ ਇਸ ਲਈ ਬਹੁਤ ਬਹੁਤ ਧੰਨਵਾਦ ਹੈ। ਔਰ ਦਰਸ਼ਕੋ, ਸਰੋਤਿਓ, ਤੁਹਾਡਾ ਵੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਪ੍ਰੋਗਰਾਮ 'ਚ ਹਾਜ਼ਰ ਹੋ ਕੇ ਇਹਨੂੰ ਵੇਖਣ, ਭਾਂਪਣ, ਸੁਣਨ, ਇਹਦਾ ਤੋਲ ਤਕਾਂਤ ਕਰਨ ਲਈ ਸਾਹਮਣੇ ਬੈਠੇ ਹੋ। ਝੱਕਿਆ ਨਾ ਕਰੋ, ਸੰਗਿਆ ਨਾ ਕਰੋ, ਚੋਪੜਾ ਜੀ ਹਾਜ਼ਰ ਨੇ। ਕੋਈ ਖਾਮੀਆਂ ਰਹਿ ਜਾਂਦੀਆਂ ਨੇ, ਪਰਫੈਕਟ ਹੋਣਾ ਬੜਾ ਮੁਸ਼ਕਲ ਹੁੰਦਾ, ਖਾਮੀਆਂ ਰਹਿ ਜਾਂਦੀਆਂ, ਕਿਤੇ ਕੋਈ ਗੱਲ ਰਹਿ ਗਈ ਹੋਵੇ ਤਾਂ ਉਹ ਇਹਨਾਂ ਤਾਈਂ ਕਨਵੇ ਕਰਦੇ ਕਰੋ। ਅਗਲੀ ਚੀਜ਼ ਹੈ ਕਿ ਸਿੱਖ ਇਤਿਹਾਸ ਉੱਤੇ ਗੱਲ ਕਰਨ ਲੱਗਿਆਂ ਬੜਾ ਝਾਕਾ ਆਉਂਦਾ, ਬੜਾ ਝਾਕਾ ਆਉਂਦਾ ਇਸ ਕਰਕੇ ਕਿਉਂਕਿ ਕੁਝ ਲੋਕ ਇੰਨੇ ਸਨਕੀ ਹੁੰਦੇ ਆ, ਜੇ ਸਿਹਾਰੀ ਬਿਹਾਰੀ ਇੱਧਰ ਉੱਧਰ ਹੋ ਗਈ, ਉਹ ਕਹਿੰਦੇ ਆ ਇਹਨੂੰ ਸੋਧ ਦਿਓ। ਉਹ ਇਸ ਕਰਕੇ ਵੀ ਕਿ ਕਈ ਦਫਾ ਸਿੱਖ ਇਤਿਹਾਸ ਦੇ ਉੱਤੇ ਸ਼ਹੀਦਾਂ ਬਾਰੇ ਗੁਰੂ ਪ੍ਰਥਾਏ ਗੱਲ ਕਰਨ ਲੱਗਿਆ ਬੜਾ ਆਉਂਦਾ। ਚਲੋ ਹਿੰਮਤ ਕੀਤੀ ਹੈ, ਮੈਂ ਗੁਰੂ ਸਾਹਿਬ ਅੱਗੇ ਇੱਕ ਨਤਮਸਤਕ ਹੋ ਕੇ ਪ੍ਰਾਰਥਨਾ ਕਰਕੇ ਇਹ ਅੱਜ ਦਾ ਕਿਤਾਬ ਲਿਖੀ ਵੀ ਉਦੋਂ ਇਸੇ ਜਜ਼ਬੇ ਨਾਲ ਹੀ ਸੀਗੀ। ਅਰਦਾਸ ਕਰਕੇ, ਅਸੀਸ ਦੀ ਮੰਗ ਕਰਕੇ, ਹਿੰਮਤ ਦਿਓ, ਮੈਂ ਠੀਕ ਤਰ੍ਹਾਂ ਚੀਜ਼ਾਂ ਨੂੰ ਪੇਸ਼ ਕਰ ਸਕਾਂ। ਔਰ ਉਹੀ ਚੀਜ਼ ਜਿਹੜੀ ਹੈ ਹੁਣ ਕੈਮਰੇ ਰਾਹੀਂ ਤੁਹਾਡੇ ਤੱਕ ਪਹੁੰਚਦੀ ਕਰਨ ਦਾ ਇਹ ਇੱਕ ਜ਼ਰੀਆ ਬਣ ਰਿਹਾ। ਇਹਦੇ ਲਈ ਮੈਂ ਬੜਾ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਵਾਂ। ਕਿਤਾਬ ਦੇ ਉੱਤੇ ਗੱਲ ਤੁਹਾਨੂੰ ਯਾਦ ਹੋਵੇ, ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਪਿਛਲਾ ਪ੍ਰੋਗਰਾਮ ਵੇਖਿਆ, ਇਹ ਅਸਲ 'ਚ ਦੋ ਕਿਤਾਬਾਂ ਇੱਕ ਕਿਸਮ ਦੀਆਂ ਇੱਕ ਦੂਜੇ ਦੇ ਵਿੱਚੋਂ ਨਿਕਲਦੀਆਂ ਤੇ ਇੱਕ ਦੂਜੇ ਨਾਲ ਜੁੜਦੀਆਂ ਵੀ ਹਨ। ਇਹਦੇ ਨਾਲ ਹੀ ਕਿਤਾਬ ਹੈ, ਪਿਛਲਾ ਪ੍ਰੋਗਰਾਮ ਹੋ ਚੁੱਕਾ, ਤਾਣ ਬਚਾਏ ਪਛਾਣ ਉਹ ਤਾਣ ਬਚਾਏ ਪਛਾਣ ਦੇ ਉੱਤੇ ਪਿਛਲੀ ਦਫਾ ਪੂਰਾ ਪ੍ਰੋਗਰਾਮ ਹੋਇਆ ਸੀਗਾ।
ਜੀ।
ਉਸ ਵੇਲੇ ਕਈ ਦਫਾ ਤੁਹਾਡੇ ਕੋਲ ਕੋਈ ਗੱਲ ਸਕਿਪ ਹੋ ਜਾਂਦੀ ਹੈ, ਨਹੀਂ ਚੇਤੇ ਰਹਿੰਦੀ, ਜਾਂ ਕਈ ਦਫਾ ਵਕਤ ਦਾ ਕੰਸਟਰੇਂਟ ਹੁੰਦਾ ਕਿ ਸਾਰੀ ਗੱਲ ਤੁਸੀਂ ਕਰ ਨਹੀਂ ਸਕਦੇ। ਉਹ ਜਿਹੜੀਆਂ ਦੋ ਭੁੱਲੀਆਂ ਗੱਲਾਂ ਨੇ, ਪਹਿਲਾਂ ਮੈਂ ਉਹਦੀ ਗੱਲ ਕਰ ਲਾਂ, ਫਿਰ ਆਪਾਂ ਇਹ ਤਾਣ ਆਪਣਾ ਦੁਲਾਰਿਆਂ ਵਾਲੀ ਗੱਲ ਆਪਾਂ ਚੱਲਦੀ ਰਹਿ ਗਈ।
ਜੀ।
ਜਿਹੜੀ ਗੱਲ ਤੋਂ ਭੁੱਲੀਆਂ ਸੀਗਾ ਉਹਦੇ ਵਿੱਚ ਗੱਲ ਹੈ, ਆ ਤੁਸੀਂ ਤਸਵੀਰ ਦੇਖ ਰਹੇ ਹੋ, ਜ਼ੇਬੁਲ ਨਿਸਾ, ਔਰੰਗਜ਼ੇਬ ਦੀ ਲੜਕੀ ਹੈ ਜ਼ੇਬੁਲ ਨਿਸਾ, ਸ਼ਾਇਰਾ ਸੀ, ਲਿਖਾਰੀ ਸੀਗੀ, ਬੜੀ ਨਫੀਸ ਤਬੀਅਤ ਦੀ ਲੜਕੀ ਸੀਗੀ, ਜੋ ਕਿਤਾਬਾਂ ਚੋਂ ਮਾਲੂਮ ਹੁੰਦਾ ਵਾ। ਉਹਨੇ ਔਰੰਗਜ਼ੇਬ ਨੂੰ ਬੜੀ ਵਾਰ ਮਨ੍ਹਾ ਕੀਤਾ ਸੀ, ਤੂੰ ਗੁਰੂ ਘਰ ਨਾਲ ਨਾ ਪੰਗਾ ਲੈ, ਤੂੰ ਜ਼ੁਲਮ ਕਰ ਰਿਹਾ, ਧੱਕਾ ਕਰ ਰਿਹਾ, ਉਹ ਤੇਰਾ ਕੁਛ ਨਹੀਂ ਵਿਗਾੜ ਰਹੇ, ਕਿਸੇ ਨੇ ਬਗਾਵਤ ਨਹੀਂ ਕੀਤੀ, ਤੂੰ ਖਾਮਖਾ ਇਸ ਨੌਬਤ ਤੱਕ ਜਾ ਰਿਹਾ ਵਾਂ। ਔਰ ਇਹਨਾਂ ਗੱਲਾਂ ਦੇ ਵਿੱਚ ਜਦੋਂ ਹੁੰਦੀ ਸੀ ਕਰਦੇ, ਇੱਥੋਂ ਤੱਕ ਉਹਨੇ ਬਦ ਅਸੀਸ ਦੇਤੀ ਸੀ, ਆਂਦੇ ਪਿਤਾ ਅੱਬਾ ਜਾਨ ਯਾਦ ਰੱਖਿਓ, ਕਿਉਂਕਿ ਹਰ ਗੱਲ ਦਾ, ਹਰ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ, ਤੇ ਅੰਗਰੇਜ਼ੀ ਨਹੀਂ ਸੀ ਉਦੋਂ ਚੱਲਦੀ, ਆਪਣੇ ਉਹਨਾਂ ਨੇ ਫਾਰਸੀ ਜ਼ਬਾਨ 'ਚ ਹਰ ਐਕਸ਼ਨ ਦਾ ਰਿਐਕਸ਼ਨ ਹੁੰਦਾ। ਜਿਸ ਨੌਬਤ ਤੱਕ ਤੁਸੀਂ ਜ਼ੁਲਮ ਕਰ ਰਹੇ ਹੋ ਔਰ ਬੇਕਸੂਰ ਬਿਲਕੁਲ ਸਾਧ ਬੰਦਿਆਂ ਦੇ ਉੱਤੇ, ਸਾਧੂ ਤਬੀਅਤ ਦੇ ਉੱਤੇ, ਇਹਦਾ ਤੁਹਾਨੂੰ ਇੱਕ ਦਿਨ ਖਮਿਆਜ਼ਾ ਭੁਗਤਣਾ ਪਏਗਾ। ਔਰ ਇਹ ਗੱਲ ਜਿਹੜੀ ਆ, ਉਹ ਜਿਹੜਾ ਉੱਪਰਲੇ ਪਾਸੇ ਜਿਹੜੇ ਉਹ ਸਿੰਘ ਆ ਰਹੇ ਨੇ ਪੰਜਾਬ ਦੇ ਉੱਤੇ ਕਬਜ਼ਾ ਕਰਨ ਲਈ ਆ ਰਹੇ ਨੇਗੇ, ਉਹ ਉਸੇ ਚੀਜ਼ ਨੂੰ ਡਿਸਪਲੇ ਕਰਦੀ ਹੈ ਜਿਹੜੀ ਬੀਬੀ ਜ਼ੇਬੁਲ ਨਿਸਾ ਨੇ ਕਹੀ ਸੀ। ਇੱਕ ਤੇ ਗੱਲ ਇਹ ਸੀ ਵਿਸਰ ਗਈ। ਦੂਜੀ ਗੱਲ ਇਹ ਸੀ ਵੀ ਜਦੋਂ ਗੁਰੂ ਸਾਹਿਬ ਨੂੰ ਬੜਾ ਜ਼ੋਰ ਲਾ ਰਹੇ ਸੀਗੇ, ਵੋਹਰਾ ਸੀਗਾ ਪ੍ਰਬੰਧਕ, ਜਲਾਲੁਦੀਨ ਜਲਾਲ ਸੀਗਾ, ਹੋਰ ਸੀਗੇ, ਉਹ ਪੂਰਾ ਜ਼ੋਰ ਲਾ ਰਹੇ ਸੀ ਵੀ ਗੁਰੂ ਸਾਹਿਬ ਜਰਕ ਜਾਣ ਤੇ ਇਹਨਾਂ ਨੂੰ ਅਸੀਂ ਮੁਸਲਮਾਨ ਫਿਰਕੇ ਦੇ ਵਿੱਚ ਲੈ ਆਈਏ, ਤੇ ਕਰਦੇ ਰਹੇ। ਤੇ ਉਹ ਕਈ ਦਫਾ ਬੰਦਾ ਤੰਗ ਆ ਜਾਂਦਾ ਨਾ, ਉਹ ਬਾਰ-ਬਾਰ ਜਦੋਂ ਕਹਿ ਰਹੇ ਸੀਗੇ ਤੁਹਾਡੀ ਜਾਨ ਬਖਸ਼ੀ ਹੋ ਜੂਗੀ, ਤੁਹਾਡੀ ਉਮਰ ਭੋਗੋਗੇ, ਕਿਉਂ ਇਸ ਪਾਸੇ ਪਏ ਆ? ਤੇ ਅਖੀਰ ਗੁਰੂ ਸਾਹਿਬ ਨੂੰ ਕਹਿਣਾ ਪਿਆ, ਮੈਨੂੰ ਇਹ ਗਰੰਟੀ ਦੇ ਦਿਓ ਕਿ ਮੁਸਲਮਾਨ ਹੋ ਕੇ ਮੈਂ ਨਹੀਂ ਮਰਾਂਗਾ, ਤੇ ਜੇ ਮੁਸਲਮਾਨ ਹੋ ਕੇ ਵੀ ਮੈਂ ਮਰਨਾ ਵਾਂ ਤੇ ਮੈਂ ਹੁਣ ਜਿਹੜੀ ਤੁਸੀਂ ਮੈਨੂੰ ਜਿਹੜਾ ਤੁਸੀਂ ਮੈਨੂੰ ਕਤਲ ਕਰਨਾ, ਆਪਾਂ ਸ਼ਹੀਦੀ ਜਿਹਨੂੰ ਕਹਿੰਦੇ ਆ, ਕਰ ਲਓ। ਨਾਲ ਹੀ ਉਹਨਾਂ ਇਹ ਕਹਿਤਾ, ਇੱਕ ਗੱਲ ਹੋਰ ਹੈ, ਉਹ ਆਂਦੇ ਉਹਨੂੰ ਵੋਹਰਾ ਨੂੰ, ਜਲਾਦ ਨੂੰ, ਇੱਕ ਗੱਲ ਹੋਰ ਦੱਸੋ, ਆਂਦੇ ਇਸਲਾਮ ਤੇ ਮੁਸਲਮਾਨ ਕੌਮੀਅਤ ਤੇ ਅਮੀਅਤ ਉਮਤ ਜਿਹੜੀ ਆ ਪਾਕ ਹਸਤੀ ਹਜ਼ਰਤ ਮੁਹੰਮਦ ਸਾਹਿਬ ਦੀ ਪੈਦਾ ਕੀਤੀ ਹੈ, ਉਹ ਸਭ ਤੋਂ ਮੁਤਬਰਕ, ਸਭ ਤੋਂ ਮੋਢੀ ਵੱਡੇ ਪ੍ਰਸਿੱਧ ਮੁਸਲਮਾਨ ਨੇ, ਉਹ ਕਿੱਥੇ ਨੇਗੇ? ਉਹ ਆਂਦੇ ਜਿਹੜਾ ਸਰੀਰ ਹੈ, ਸਰੀਰ ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਈਸਾਈ ਹੈ, ਕੋਈ ਵੀ ਹੈ, ਜੋ ਘੜਿਆ ਸੋ ਭਜਸੀ ਹੈ। ਇਸ ਕਰਕੇ ਤੁਸੀਂ ਇਹ ਜ਼ਿੱਦ ਨਾ ਕਰੋ, ਤੁਸੀਂ ਜੋ ਕੁਛ ਕਰਨਾ ਕਰ ਲਓ, ਮੈਂ ਆਪਣੇ ਸਿਧਾਂਤ ਤੇ ਖੜਾ ਵਾਂ, ਮੈਂ ਕੋਈ ਗੁਨਾਹਗਾਰੀ ਨਹੀਂ ਕੀਤੀ, ਮੈਂ ਕੋਈ ਬਗਾਵਤ ਨਹੀਂ ਕੀਤੀ, ਮੈਂ ਕੋਈ ਚੋਰ ਉਚੱਕਾ ਨਹੀਂ। ਇਸ ਐਸੀ ਦੋ ਗੱਲਾਂ ਹੋਈਆਂ। ਹੁਣ ਗੱਲ ਇਹ ਦੋਵੇਂ, ਜਦੋਂ ਮੈਂ ਕਿਤਾਬਾਂ ਦੇ ਬਾਰੇ ਕੋਈ ਖਿਆਲ ਆ ਰਹੇ ਸੀਗੇ ਦੋਸਤੋ, ਕਈ ਦਫਾ ਹੁੰਦਾ ਕਈ ਚੀਜ਼ਾਂ ਡੋਰਮੈਂਟ ਹੁੰਦੀਆਂ, ਤੁਸੀਂ ਜ਼ਿੰਦਗੀ 'ਚ ਹੰਢਾਉਂਦੇ ਰਹਿੰਦੇ ਹੋ, ਗੱਲਾਂ ਇੱਧਰ ਉੱਧਰ ਤੁਹਾਡੇ ਆਉਂਦੀਆਂ ਬੈਠੀਆਂ ਹੁੰਦੀਆਂ ਕੀਤੀਆਂ, ਉਹ ਫਿਰ ਕਈ ਜਦੋਂ ਮੌਕਾ ਹੁੰਦਾ ਨਾ, ਹਰ ਚੀਜ਼ ਦਾ ਮੌਕਾ ਬਣਦਾ, ਉਦੋਂ ਫਿਰ ਪ੍ਰਗਟ ਹੁੰਦੀਆਂ ਨੇਗੀਆਂ। ਤੇ ਉਦੋਂ ਇਹ ਦੋਵੇਂ ਕਿਤਾਬਾਂ ਦਾ ਆਪਸ ਵਿੱਚ ਥੋੜ੍ਹਾ ਜੋੜ ਮੇਲ ਵੀ ਚੱਲਦਾ ਸੀਗਾ। ਤੇ ਇਹ ਕਿਤਾਬ ਸੀਗੀ ਤਾਣ ਬਚਾਏ ਪਛਾਣ ਦੀ ਗੱਲ ਜਿਹੜੀ ਸੀਗੀ, ਤੇ ਇਹ ਅਗਲੀ ਜਿਹੜੀ ਇਹ ਕਿਤਾਬ ਜਿਹਦੇ ਲਈ ਅੱਜ ਸਾਰਾ ਪ੍ਰੋਗਰਾਮ ਹੈ, ਦਸ਼ਮੇਸ਼ ਜੀ ਦੇ ਗੁੰਮਨਾਮ ਦੁਲਾਰੇ, ਇਹ ਸਾਰੀ ਇਸ ਇਲਾਕੇ 'ਚ ਇਹ ਸਢੌਰਾ ਤੋਂ ਲੈ ਕੇ, ਪਿੰਡ ਸਢੌਰਾ ਤੋਂ ਲੈ ਕੇ ਰਾਏ ਕੱਲਾ ਦਾ ਜਿਹੜਾ ਵਾ ਉਹਦੀ ਰਿਆਸਤ ਸੀਗੀ, ਉੱਥੋਂ ਤੱਕ ਇਹ ਕਿਤਾਬ ਟਰੈਵਲ ਕਰਦੀ ਹੈ, ਚੱਲਦੀ ਹੈ। ਤੇ ਇਹਦੇ ਵਿੱਚ ਸਾਰੀ ਗੱਲ ਮੇਰੇ ਦਿਮਾਗ 'ਚ ਇਹ ਗੱਲ ਆਈ ਸੀਗੀ ਵੀ ਕਿਸੇ ਫਿਰਕੇ ਨੂੰ, ਇੱਥੇ ਮੁਸਲਮਾਨਾਂ ਦੀ ਗੱਲ ਹੈ ਕਿਉਂਕਿ ਸਾਰੇ ਮੁਸਲਮਾਨ, ਪੀਰ ਬੁੱਧੂ ਸ਼ਾਹ, ਨਿਹੰਗ ਖਾਂ, ਬੀਬੀ ਮੁਮਤਾਜ਼, ਚੱਕ ਢੇਰਾਂ ਵਾਲਾ, ਆਪਣਾ ਕੁਮਾ ਮਾਸ਼ਕੀ, ਫਿਰ ਆਪਣੇ ਨਬੀ ਖਾਂ, ਗਨੀ ਖਾਂ, ਰਾਏ ਕੱਲਾ, ਇਹ ਇਹ ਸਾਰੇ ਆ ਰਹੇ ਸੀਗੇ।
ਕੁੰਮਾ
ਤੇ ਜਿਵੇਂ ਸਾਡੇ ਨਾਲ ਗੁਰੂ ਸਾਹਿਬ ਦੇ ਨਾਲ ਇੱਕ ਧਰਮ ਦੇ ਬਣਾ ਦੇ ਉੱਤੇ ਵਿਤਕਰੇ ਦੇ ਨਾਲ ਤਸ਼ੱਦਦ, ਸ਼ਹੀਦੀਆਂ ਹੋਈਆਂ ਸੀਗੀਆਂ ਸਿੱਖਾਂ ਦੀਆਂ, ਹੋਰ ਵੀ ਖੋਪੜੀਆਂ ਲੱਥੀਆਂ, ਬੰਦ ਬੰਦ ਕੱਟੇ ਗਏ, ਚਰਖੜੀਆਂ ਦੇ ਚੜ੍ਹੇ, ਉਹਦੇ ਪਿੱਛੇ ਸਾਰਾ ਜਿਹੜਾ ਹੁੰਦਾ ਸੀ ਨਾ ਜਨੂੰਨ, ਨਫ਼ਰਤ, ਜਨੂੰਨ, ਤੂੰ ਮੇਥੋਂ ਵੱਖ ਕਿਉਂ ਆ, ਤੇਰਾ ਅਕੀਦਾ, ਤੇਰਾ ਵਿਸ਼ਵਾਸ ਮੇਥੋਂ ਵੱਖ ਕਿਉਂ ਆ। ਤੇ ਉਹਦੇ ਮੁਕਾਬਲੇ ਇਹ ਚੀਜ਼ ਐਨ ਉਹਦੇ ਉਲਟ ਚੱਲ ਰਹੀ ਸੀਗੀ। ਇਹ ਸਾਰੇ ਦੇ ਸਾਰੇ ਮੁਸਲਮਾਨ ਜਿਹੜੇ ਸੀਗੇ, ਮਹਾਨ ਮੁਸਲਮਾਨ ਮੈਂ ਕਹੂੰਗਾ, ਜੇ ਮੈਂ ਨਾ ਕਹਾਂ ਬਾਰ-ਬਾਰ ਪਲੀਜ਼ ਇਹਨੂੰ ਪੱਕੇ ਤੌਰ 'ਤੇ ਗਿਣ ਲਓ, ਮਹਾਨ ਮਹਾਨਤਮ ਮੁਸਲਮਾਨ ਜਿਹੜੇ ਸੀ ਗੁਰੂ ਘਰ ਦੇ ਨਾਲ ਜੁੜੇ ਸੀਗੇ, ਸਿੱਖ ਸਿਧਾਂਤ ਦੇ ਨਾਲ ਜੁੜੇ ਸੀਗੇ। ਤੇ ਉਹਨਾਂ ਦੇ ਬਾਰੇ ਮਨ 'ਚ ਇੱਕ ਗੱਲ ਆ ਗਈ ਵੀ ਇਹਨਾਂ ਦੇ ਜਿਹੜਾ ਅਸਲੀ ਤਸਵੀਰ ਆ, ਜਿਹੜਾ ਪੋਜ਼ੀਟਿਵ ਐਸਪੈਕਟ ਆ, ਉਸ ਦੇ ਉੱਤੇ ਗੱਲ ਕੀਤੀ ਜਾਵੇ। ਤੇ ਜੇ ਆਪਾਂ ਇਹਨੂੰ ਉਸੇ ਸੀਕੁਐਂਸ 'ਚ ਲੈ ਲਈਏ, ਆਪਾਂ ਨੂੰ ਸਾਰਿਆਂ ਨੂੰ ਸੌਖਾ ਹੋ ਜਾਊਗਾ, ਜਾਂ ਇੰਜ ਕਰ ਲੈਂਦੇ ਆਪਾਂ। ਮੈਂ ਗੁਰੂ ਸਾਹਿਬ ਦਾ ਜਿੱਥੋਂ ਸਭ ਤੋਂ ਜ਼ਿਆਦਾ ਮੈਂ ਪ੍ਰਵੋਕ ਕਹਿ ਲਓ ਜਾਂ ਉਤਸ਼ਾਹਿਤ ਕਹਿ ਲਓ, ਕੋਈ ਲਫ਼ਜ਼ ਵਰਤ ਲਓ, ਹੋਇਆ ਸੀ ਜਦੋਂ ਮੈਨੂੰ ਆਵਾਰਾਗਰਦੀ ਦੀ ਆਦਤ ਆ, ਤੇ ਆਵਾਰਾਗਰਦੀ ਦੇ ਕਰਦਿਆਂ ਕਰੋ ਕਿਸੇ ਲਿਹਾਜ਼ ਨਾਲ ਵੀ ਕਹਿ ਲਓ ਕਰਦਿਆਂ, ਜਦੋਂ ਮੈਂ ਆਪਣਾ ਮਾਛੀਵਾੜੇ ਗਿਆ ਵਾਂ ਤੇ ਮਾਛੀਵਾੜੇ ਸ਼ਰਧਾ ਭੇਂਟ ਕਰਨ, ਦਰਸ਼ਨ ਕਰਨ ਜੋ ਵੀ ਆ, ਤੇ ਉੱਥੇ ਮਕਬਰਾ ਹੈਗਾ ਵਾ ਨਬੀ ਖਾਂ ਗਨੀ ਖਾਂ ਦਾ।
ਜੀ। ਜੀ।
ਮੈਨੂੰ ਨਹੀਂ ਸੀ ਪਤਾ, ਮੈਂ ਸਮਝਦਾ ਹਾਂ ਕਿ ਜੇ ਮੁਸਲਮਾਨ ਚਲੇ ਗਿਆ, ਸਭ ਕੁਝ ਮਸਮਾਰ ਕਰਤਾ, ਸਭ ਕੁਝ ਢਾਹ ਢੇਰੀ ਕਰਤਾ, ਕੀਤਾ ਵੀ ਹੈ, ਬੜਾ ਕੁਝ ਕੀਤਾ, ਪਰ ਕੁਝ ਸਿਆਣੇ ਬੰਦੇ ਸੀ, ਉਹਨਾਂ ਨੇ ਇਹ ਰੱਖ ਲਿਆ। ਤੇ ਉਹਦੇ ਉੱਤੇ ਆ ਦਸ਼ਮੇਸ਼ ਪਿਤਾ ਜੀ ਦਾ, ਕਲਗੀਧਰ ਪੰਥ ਦੇ ਬਾਲੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਜੀ ਦਾ ਹੁਕਮਨਾਮਾ। ਤੁਹਾਨੂੰ ਪਤਾ ਹੀ ਹੈ ਕਿ ਇੱਥੋਂ ਇਹ ਬੜਾ ਸਿੰਪਲ ਇਤਿਹਾਸ ਜਿਹੜਾ, ਕੋਈ ਬਹੁਤਾ ਡੂੰਘਾ ਨਹੀਂ, ਆਮ ਤੁਹਾਡੀ ਜਾਣਕਾਰੀ 'ਚ ਹੈ, ਸਿਰਫ ਇੰਟਰਪ੍ਰੀਟੇਸ਼ਨ ਦੀ ਗੱਲ ਹੁੰਦੀ ਹੈ ਉਹਦੀ, ਤੁਸੀਂ ਉਹਨੂੰ ਕਿਸ ਨਜ਼ਰੀਏ ਨਾਲ ਵੇਖ ਰਹੇ ਆ, ਉਹਦੇ ਚੋਂ ਕਿਹੜੀ ਗੱਲ ਜਿਹੜੀ ਤੁਸੀਂ ਕੱਢ ਕੇ ਉਭਾਰ ਕੇ ਪੇਸ਼ ਕਰਕੇ ਦੱਸਣੀ ਚਾਹੁੰਦੇ ਆ।
ਜੀ। ਜੀ।
ਤੇ ਉਹਦੇ ਜਦੋਂ ਜਿਹੜੀ ਗੱਲ ਨੇ ਮੈਨੂੰ ਹਲੂਣਿਆ, ਉਹ ਜਿਹੜੀ ਸੀ ਗੱਲ ਉਹਦੇ ਤੇ ਸੀਗਾ, ਇਹ ਹੁਕਮਨਾਮੇ ਜਿਹੜੀ ਕਿਤਾਬ ਹੈਗੀ ਹੈ, ਗੁਰੂਆਂ ਦੇ ਹੁਕਮਨਾਮੇ ਦੀ ਕਿਤਾਬ ਹੈਗੀ ਹੈ, ਲੇਕਿਨ ਮੈਂ ਨਹੀਂ ਸੀ ਪੜ੍ਹੀ। ਦੂਸਰੀ ਗੱਲ ਹੁੰਦੀ ਹੈ ਕਿ ਉਸ ਧਰਤੀ ਤੇ, ਉਸ ਜ਼ਰੇ ਤੇ ਖਲੋ ਕੇ ਉਹਨਾਂ ਮਹਾਨ ਹਸਤੀਆਂ ਨਬੀ ਖਾਂ, ਗਣੀ ਖਾਂ, ਉਹਨਾਂ ਦੀ ਕਬਰ ਤੇ ਬਣੇ ਮਕਬਰਾ ਕਹਿ ਲਓ, ਸਮਾਧ ਕਹਿ ਲਓ, ਉਹਦੇ ਉੱਤੇ ਹੁਕਮਨਾਮਾ ਉਕਰਿਆ ਵੇਖ ਕੇ ਉਹਦਾ ਆਪਣਾ ਹੀ ਪ੍ਰਭਾਵ ਸੀ।
ਜੀ।
ਉਹਨੇ ਇਮਾਨਦਾਰੀ ਦੀ ਗੱਲ ਹੈ, ਉਹਨੇ ਮੈਨੂੰ ਹਲੂਣ ਕੇ ਰੱਖ ਦਿੱਤਾ। ਉਹ ਮੈਂ ਦੋ ਦੋ ਹੀ ਸਤਰਾਂ ਨੇ, ਤਿੰਨ, ਅੱਧਾ ਮਿੰਟ ਵੀ ਨਹੀਂ ਲੱਗਣਾ। ਮੈਂ ਤੁਹਾਨੂੰ ਪਹਿਲਾਂ ਪੜ੍ਹ ਕੇ ਸੁਣਾ ਲਾਂ, ਕਿਉਂਕਿ ਉਸ ਤੋਂ ਬਾਅਦ ਸਾਰੀ ਗੱਲਬਾਤ ਦਾ ਜਿਹੜਾ ਨਾ ਪ੍ਰਭਾਵ ਜਾਂ ਉਹਦਾ ਲਬੇ ਲਬਾਬ ਜੋ ਵੀ ਹੈ ਸਾਰਾ ਆਪ ਜੀ ਨੂੰ ਬਿਹਤਰ ਢੰਗ ਦੇ ਨਾਲ ਮੈਂ ਪੇਸ਼ ਕਰ ਸਕਾਂਗਾ। ਬੋਰ ਨਾ, ਆਪਣੇ ਆਪ ਨੂੰ ਬੋਰ ਨਾ ਸਮਝਣਾ। ਇਹ ਗੁਰੂ ਦਾ ਹੁਕਮਨਾਮਾ ਜੀ ਸਰਵਣ ਕਰਨਾ। ਸ੍ਰੀ ਵਾਹਿਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ। ਗਣੀ ਖਾਂ ਔਰ, ਉਹ ਆਪਣੀ ਭਾਸ਼ਾ ਸੀ ਉਹਨਾਂ ਦੀ, ਗਣੀ ਖਾਂ ਔਰ ਨਬੀ ਖਾਂ, ਇਹ ਜੋ ਹੈਨ ਮੇਰੇ ਫਰਜ਼ੰਦਾ ਸੋ ਬਹਿਜ ਹੈਨ, ਮੇਰੇ ਕੰਮ ਆਏ ਹੈਨ, ਜੋ ਸਿੱਖਨ ਇਨ ਕੀ ਖਿਜਮਤ, ਮਤਲਬ ਖਿਦਮਤ, ਜੋ ਸਿੱਖਨ ਇਨ ਕੀ ਖਿਜਮਤ ਅੰਦਰ ਰਜੂ ਰਹੇਗਾ ਸੋ ਨਿਹਾਲ ਹੋਗਾ। ਉਹਨਾਂ ਉੱਪਰ ਮੇਰੀ ਖੁਸ਼ੀ ਹੋਗ, ਉਸ ਉੱਪਰ ਮੇਰਾ ਹੱਥ ਹੋਗ। ਇਹ ਜੋ ਹੈਨ ਸੋ ਮੇਰੇ ਹੈਨ, ਜੋ ਸਿੱਖ ਇਨ ਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਸੰਮਤ ਸਤਾਰਾਂ ਸੌ ਬਾਹਠ।
ਜੀ।
ਇਹ ਗੁਰੂ ਸਾਹਿਬ ਦਾ ਹੁਕਮ, ਉਹਨਾਂ ਦੇ ਬਚਨ, ਉਹਨਾਂ ਬਚਨ ਵੀ ਹੁਕਮ।
ਜੀ।
ਦੂਸਰੇ ਅਸੀਂ ਕਹਿੰਦੇ ਹਾਂ ਹੁਕਮ ਕਰੋ, ਜਦੋਂ ਕਿਤੇ ਕਹਿੰਦੇ ਹੁਕਮ ਕਰੋ, ਹੁਕਮ ਦਾ ਮਤਲਬ ਹੁੰਦਾ ਕਿ ਉਹਦੇ ਵਿੱਚ ਕੋਈ ਵੀ ਆਨੀ ਕਾਨੀ ਕੀਤੇ ਤੋਂ ਬਗੈਰ ਹੂ ਬਹੂ ਜਿਸ ਤਰ੍ਹਾਂ ਦਾ ਹੁਕਮ।
ਜਾਂ ਆਦੇਸ਼ ਦਿੱਤਾ ਗਿਆ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਉਹਦੇ ਮੁਤਾਬਕ ਚੱਲਿਆ ਜਾਵੇ। ਹੁਣ ਇਹਦੇ ਚੋਂ ਮੈਂ ਕਿਸ ਤਰ੍ਹਾਂ ਇਸ ਚੀਜ਼ ਨੂੰ ਇਹਦੇ ਤੋਂ ਰਿਐਕਟ ਹੋਇਆ ਜਾਂ ਕਹਿ ਲਓ ਇਹਨੂੰ ਇੰਟਰਪ੍ਰੈਟ ਕੀਤਾ ਜਾਂ ਇਹਦੀ ਮੈਂ ਕਿਵੇਂ ਸਮਝ ਲਈ। ਮੈਂ ਸਮਝ ਇਹ ਲਈ ਵੀ ਗੁਰੂ ਸਾਹਿਬ ਦੇ ਤੇ ਪੁੱਤਰ ਸੀਗੇ ਤੇ ਜੇ ਉਹਨਾਂ ਕਹਿੰਦੇ ਵੀ ਇਹਨਾਂ ਦੀ ਜੋ ਸੇਵਾ ਕਰੇਗਾ ਉਹ ਮੇਰੀ ਸੇਵਾ ਕਰੇਗਾ, ਤੇ ਮੈਂ ਕਿਹਾ ਸਿੱਖੋ ਤੁਸੀਂ ਬੜੀ ਗਜ਼ਬ ਦੀ ਸੇਵਾ ਕੀਤੀ ਉਹਨਾਂ ਦੀ।
ਜੀ।
ਸੰਤਾਲੀ ਆਇਆ, ਚਲੋ ਇੱਥੇ ਤੁਹਾਡਾ ਕੋਈ ਕੰਮ ਨਹੀਂਗਾ, ਨਿਕਲੋ ਇੱਥੋਂ, ਜਾਓ ਇੱਥੋਂ। ਉਹਨਾਂ ਨੂੰ ਲੁੱਟਿਆ ਗਿਆ ਨਹੀਂ ਲੁੱਟਿਆ ਗਿਆ ਮੈਨੂੰ ਨਹੀਂ ਪਤਾ, ਲੇਕਿਨ ਇੱਕ ਗੱਲ ਹੈਗੀ ਆ ਕਿ ਉਹ ਉਹਨਾਂ ਤੋਂ ਬਾਅਦ ਉਹਨਾਂ ਦਾ ਕੁਨਬਾ, ਉਹਨਾਂ ਦਾ ਪਰਿਵਾਰ ਜਿਹੜਾ ਸੀ ਉਹ ਮਾਛੀਵਾੜੇ 'ਚ ਨਹੀਂ ਰਿਹਾ। ਇਹ ਚੀਜ਼ ਸੀ ਜਿਹੜੀ ਫਿਰ ਇਸ ਚੀਜ਼ ਨੂੰ ਮੈਂ ਐਕਸਪੈਂਡ ਕਰੀ ਗਿਆ ਕਿ ਮੁਸਲਮਾਨ ਜਿਹੜੇ ਬਹੁਤ ਚੁਣਿੰਦਾ ਹਸਤੀਆਂ ਸੀਗੀਆਂ, ਉਹਨਾਂ ਦੇ ਬਾਰੇ ਦਿਮਾਗ ਦੇ ਵਿੱਚ ਤਸਵੀਰ ਬਣਦੀ ਗਈ ਕਿਤੇ। ਤੇ ਫਿਰ ਮੈਂ ਸ਼ੁਰੂ ਕਰਤਾ ਭੰਗਾਣੀ ਦੇ ਯੁੱਧ ਤੋਂ ਜਾਂ ਸਢੌਰਾ ਸਾਹਿਬ ਤੋਂ ਕਰ ਲਓ, ਪੀਰ ਬੁੱਧੂ ਸ਼ਾਹ ਜੀ, ਸਭ ਨੂੰ ਪਤਾ, ਸਭ ਨੂੰ ਪਤਾ ਪੀਰ ਬੁੱਧੂ ਸ਼ਾਹ ਦਾ ਨਾਂ ਜਾਣਦੇ ਆ, ਨਾਂ ਜਾਣਦੇ ਹੋਣਗੇ ਪਰ ਪੀਰ ਬੁੱਧੂ ਸ਼ਾਹ ਨੂੰ ਨਹੀਂ ਜਾਣਦੇ। ਉਹਨਾਂ ਦੇ ਕੀ ਕੁਛ ਉਹਨਾਂ ਨੇ ਕੁਰਬਾਨੀ ਕੀਤੀ ਹੈ ਤੇ ਗੁਰੂ ਸਾਹਿਬ ਲਈ ਉਹ ਕਿਵੇਂ ਮਰ ਮਿਟੇ ਉਹਨਾਂ ਦਾ ਪਰਿਵਾਰ। ਉੱਥੋਂ ਜਾ ਕੇ ਫਿਰ ਮੈਂ ਮੈਨੂੰ ਵੀ ਨਹੀਂ ਸੀ ਪਤਾ, ਉਹ ਗੱਲ ਸੁਣੋ, ਸਾਰੀ ਉਮਰ ਆਪਾਂ ਸਿੱਖਦੇ ਰਹਿੰਦੇ ਮਿੱਤਰੋ ਦੋਸਤੋ, ਮੈਨੂੰ ਵੀ ਨਹੀਂ ਸੀ ਪਤਾ। ਕਈ ਦਫਾ ਬਹੁਤ ਮੇਰੇ ਵਰਗੇ ਬੰਦਿਆਂ ਨੂੰ ਇਹ ਨਹੀਂ ਪਤਾ ਭੰਗਾਣੀ ਹੈ ਕਿੱਥੇ ਜਿੱਥੇ ਯੁੱਧ ਹੋਇਆ ਸੀ।
ਜੀ
ਤੁਹਾਨੂੰ ਜੇ ਤੁਸੀਂ ਜਾਣਕਾਰ ਹੋ ਠੀਕ ਹੋ, ਜੇ ਨਹੀਂ ਜਾਣਕਾਰੀ ਤੇ ਮੈਂ ਅਰਜ਼ ਕਰ ਰਿਹਾ ਕਿ ਪੌਂਟਾ ਸਾਹਿਬ ਤੇ ਬਹੁਤ ਪ੍ਰਸਿੱਧ ਥਾਂ ਆ ਨਾ, ਸਾਡੇ ਉੱਥੇ ਪੁਰਬ ਵੀ ਲੱਗਦੇ ਆ, ਬੜਾ ਪ੍ਰਸਿੱਧ ਥਾਂ ਵਾ।
ਜੀ।
ਪੌਂਟਾ ਸਾਹਿਬ ਤੋਂ ਸਿਰਫ ਗਿਆਰਾਂ ਕਿਲੋਮੀਟਰ ਸਿਰਫ ਸਰਮੌਰ ਵੱਲ ਜਾਈਏ, ਔਰ ਤੁਸੀਂ ਜੇ ਵਕਤ ਲੈਣਾ ਤੇ ਮੈਂ ਕਹੂੰਗਾ ਸਿਰਫ ਪੰਦਰਾਂ ਮਿੰਟ। ਪਰ ਅੱਜ ਕੱਲ੍ਹ ਆਪਾਂ ਪੈਦਲ ਨਹੀਂ ਤੁਰ ਰਹੇ, ਮੋਟਰਸਾਈਕਲ ਨੇ, ਸਕੂਟਰ ਨੇ, ਗੱਡੀਆਂ ਨੇ, ਭਜਾਈ ਫਿਰਦੇ ਸੜਕਾਂ 'ਤੇ ਆਵਾਰਾਗਰਦਾਂ ਵਾਂਗੂ। ਸਿਰਫ ਪੰਦਰਾਂ ਮਿੰਟ। ਸੋ ਮੈਨੂੰ ਮੇਰਾ ਮੇਰੀ ਸੋਚ ਉਧਰ ਨੂੰ ਚਲੀ ਗਈ। ਫਿਰ ਬੜੀ ਦਫਾ ਸਢੌਰਾ ਸਾਹਿਬ ਗਿਆ, ਉੱਥੇ ਗੱਲਾਂ ਕੀਤੀਆਂ, ਭੰਗਾਣੀ ਦੇ ਮੈਦਾਨ ਦੇ ਵਿੱਚ ਵੀ ਅੱਠ ਦਫਾ। ਹੁਣ ਉੱਥੇ ਕੋਈ ਬੈਠਾ ਤਾਂ ਨਹੀਂ ਹੈਗਾ, ਲੇਕਿਨ ਦੋਸਤੋ ਮਿੱਤਰੋ ਇੱਕ ਵਾਰ ਫੇਰ ਮੈਂ ਅਰਜ਼ ਕਰਦਾ, ਜਦੋਂ ਇਹੋ ਜਿਹੇ ਮਕਾਮ 'ਤੇ ਜਾਂਦੇ ਆ ਨਾ ਤੇ ਤੁਸੀਂ ਆਪਣੇ ਆਪ ਨੂੰ ਚੀਜ਼ਾਂ ਨੂੰ ਵਿਜ਼ੂਅਲਾਈਜ਼ ਕਰਦੇ ਆ, ਕਲਪਨਾ ਕਰਦੇ ਹੋ, ਕੋਈ ਸੰਕਲਪ ਲੈਂਦੇ ਹੋ, ਉਹ ਉਹਦੇ ਉਹ ਧਰਤੀ, ਉਹ ਜ਼ਰੇ, ਉਹ ਥਾਂ ਜਿਹੜੇ ਆ ਤੁਹਾਨੂੰ ਅਸਰ ਅੰਦਾਜ਼ ਕਰਦੇ, ਤੁਹਾਡੇ ਪ੍ਰਭਾਵ ਪਾਉਂਦੇ ਆ। ਚਲੋ ਹੁਣ ਛੋਟੀ ਗੱਲ ਕਰ ਲਈਏ, ਇਹ ਇਹਦੇ ਬਾਰੇ ਤੁਹਾਨੂੰ ਸਭ ਪਤਾ ਵਾ, ਤਾਜ਼ਾ ਕਰ ਦੇਵਾਂ ਜਾਂ ਜਿਹਨੂੰ ਨਹੀਂ ਪਤਾ ਕਿ ਭੰਗਾਣੀ ਦਾ ਯੁੱਧ ਮੇਰੇ ਖਿਆਲ ਸੋਲਾਂ ਸੌ ਪਚਾਸੀ ਛਿਆਸੀ, ਕਈ ਦਫਾ ਇਤਿਹਾਸਕਾਰ ਇੱਕ ਸਾਲ ਇੱਧਰ ਉੱਧਰ ਕਰ ਦਿੰਦੇ ਆ, ਉਸ ਚੱਕਰ 'ਚ ਨਹੀਂ ਆਪਾਂ ਪੈਣਾ ਹੁੰਦਾ ਵਾ।
ਪਹਾੜੀ ਰਾਜਿਆਂ ਨਾਲ ਹੁੰਦਾ ਵਾ। ਸਿਰਫ ਇੱਕ ਰਾਜਾ ਸੀ ਜਿਹੜਾ ਸਰਮੌਰ ਵਾਲਾ, ਜਿਹੜਾ ਗੁਰੂ ਹਰ ਰਾਏ ਜੀ ਤੋਂ ਲੈ ਕੇ ਆਪਣੇ ਇਸ ਆਪਣੀ ਪਰੰਪਰਾ ਨਾਲ, ਸਿੱਖ ਥਾਟ ਦੇ ਨਾਲ ਜੁੜਿਆ ਹੋਇਆ ਸੀਗਾ। ਔਰ ਉਸੇ ਦੇ ਪਾਉਂਟਾ ਸਾਹਿਬ ਵੀ ਉਸੇ ਦੀ ਰਿਆਸਤ ਸੀਗਾ। ਉਸੇ ਹੀ ਜਦ ਮੁਖਵਾਲ ਤੋਂ ਗੁਰੂ ਸਾਹਿਬ ਨੂੰ ਹਿਜਰਤ ਕਰਨੀ ਪਈ ਸੀਗੀ, ਸਰਮੌਰ ਵਾਲੇ ਰਾਜੇ ਨਹੀਂ ਉੱਥੇ। ਬਾਕੀ ਜੋ ਅੰਨ ਪਾਣੀ ਚੀਜ਼ਾਂ ਚੂਜ਼ਾਂ ਦੀ ਵੀ ਮਦਦ ਹੁੰਦੀ ਹੈ ਜਾਂ ਠਾਰ ਦਿੱਤੀ ਹੈ। ਤੇ ਉਦੋਂ ਫਿਰ ਜਦ ਮਜਬੂਰਨ ਇਹ ਜੰਗ ਪਹਾੜੀ ਰਾਜਿਆਂ ਵੱਲੋਂ ਥੋਪੀ ਗਈ ਸੀ ਗੁਰੂ ਸਾਹਿਬ ਦੇ ਉੱਤੇ। ਗੁਰੂ ਸਾਹਿਬ, ਜਿਨ੍ਹਾਂ ਨੇ ਹਿਸਟਰੀ ਥੋੜ੍ਹੀ ਬਹੁਤੀ ਵਾਕਫੀ ਹੈ, ਗੁਰੂ ਸਾਹਿਬ ਨੇ ਇੱਕ ਵੀ ਜੰਗ ਐਸੀ ਨਹੀਂ ਲੜੀ ਜਿੰਨਾ ਉਹਨਾਂ ਨੇ ਪਹਿਲੋਂ ਹਮਲੇ ਦੀ ਸ਼ੁਰੂਆਤ ਕੀਤੀ ਹੋਵੇ।
ਜੀ।
ਉਹਨਾਂ ਨੇ ਕੋਈ ਐਸੀ ਜੰਗ ਨਹੀਂ ਲੜੀ। ਉਹ ਇਸ ਬਾਬੇ ਨਾਨਕ ਦੇ ਥਾਟ ਜਿਹੜਾ ਸੀਗਾ ਨਾ, ਬਾਬੇ ਨਾਨਕ ਦਾ ਥਾਟ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦੱਸੇ ਬਾਹਰਾ ਜੀਓ, ਉਸ ਥਾਟ ਦੇ ਨਾਲ ਕਿਸੇ ਤੇ ਆਕਰਮਣ ਕਰਨਾ, ਕਿਸੇ ਤੇ ਧੱਕਾ ਕਰਨਾ, ਕਿਸੇ ਤੇ ਹਮਲਾ ਕਰਨਾ, ਇਸ ਇਹ ਸਾਡੇ ਡੀਐਨਏ 'ਚ ਨਹੀਂ ਸੀਗਾ। ਗੁਰੂ ਪਰੰਪਰਾ ਪ੍ਰਣਾਲੀ ਦੇ ਵਿੱਚ ਇਹ ਹੈ ਹੀ ਨਹੀਂ ਸੀਗਾ, ਸਾਡੇ ਵਿਚਾਰ 'ਚ ਨਹੀਂ ਸੀਗਾ। ਚਲੋ ਉੱਥੇ ਯੁੱਧ ਹੋਇਆ, ਭਿਆਨਕ ਯੁੱਧ ਹੋਇਆ, ਤੇ ਉੱਥੇ ਪੀਰ ਬੁੱਧੂ ਸ਼ਾਹ ਜੀ ਨੂੰ ਜਦੋਂ ਗੁਰੂ ਸਾਹਿਬ, ਪੀਰ ਬੁੱਧੂ ਸ਼ਾਹ ਨੇ ਕੁਛ ਪਠਾਨ ਵੀ ਭਰਤੀ ਕਰਾਏ ਸੀਗੇ ਜਾਂ ਉੱਥੇ ਗੁਰੂ ਸਾਹਿਬ ਕੋਲ, ਕਹਿੰਦੇ ਨੇ ਪੰਜ ਸੌ ਪਠਾਨ, ਆਪਾਂ ਉਹ ਨੰਬਰਾਂ 'ਚ ਨਹੀਂ ਪੈਣਾ, ਉਹ ਵੀ ਦਗਾ ਦੇ ਗਏ ਇੱਕ ਤੋਂ ਬਗੈਰ, ਸ਼ਾਇਦ ਕਾਲੇ ਖਾਂ ਸੀਗਾ, ਉਸ ਤੋਂ ਬਗੈਰ ਸਾਰੇ ਦੂਜੇ ਪਾਸੇ ਜਾ ਰਲੇ, ਤੇ ਬੜੀ ਵੱਡੀ ਇੱਕ ਸ਼ਕਤੀ ਬਣ ਗਈ। ਤੇ ਗੁਰੂ ਸਾਹਿਬ ਦਾ ਫਿਰ ਉਹਨਾਂ ਨੂੰ ਪਤਾ ਲੱਗ, ਆਪਣਾ ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗ ਗਿਆ ਜਾਂ ਇਤਲਾਹ ਦੇ ਦਿੱਤੀ ਵੀ ਤੁਹਾਡੇ ਜਿਹੜੇ ਨੇ ਪਠਾਨ ਗਦਾਰੀ ਕਰ ਗਏ ਆ। ਤੇ ਫਿਰ ਬੁੱਧੂ ਸ਼ਾਹ ਆਪਣੇ ਜਿੰਨੇ ਵੀ ਮਰੀਜ਼ ਸੀਗੇ ਪਲ ਪੱਲੂ ਫਿਰ ਕੇ, ਪੁਰਾਣਿਆਂ ਵੇਲਿਆਂ 'ਚ ਦੋਸਤੋ ਜਦੋਂ ਬੰਦੇ ਉਹਨੂੰ ਲਾਊਡ ਸਪੀਕਰ ਨਹੀਂ ਸੀ, ਉਦੋਂ ਮੋਬਾਈਲ ਨਹੀਂ ਸੀਗੇ, ਜਦੋਂ ਕੋਈ ਗੱਲ ਕਰਨੀ ਹੁੰਦੀ ਸੀ ਉੱਚੇ ਥਾਂ 'ਤੇ ਖਲੋ ਕੇ ਜਾਂ ਘੋੜੇ 'ਤੇ ਚੜ੍ਹ ਕੇ ਪੱਲੂ ਫੇਰ ਦੇਣਾ। ਪੱਲੂ ਫੇਰ ਦੇਣ ਦਾ ਮਤਲਬ ਹੁੰਦਾ ਸੀ ਵੀ ਆ ਜਾਓ ਇੱਥੇ, ਅਸੈਂਬਲ ਹੋ ਜਾਓ, ਇੱਥੇ ਆਓ ਗੜ੍ਹ ਬਣਾਈਏ। ਤੇ ਉਹਨਾਂ ਫਿਰ ਪੱਲੂ ਫੇਰ ਕੇ ਆਪਣੇ ਮਰੀਜ਼ ਸੀ ਜਿਹੜੇ ਲੈ ਕੇ ਗਏ। ਬੜਾ ਭਿਆਨਕ ਯੁੱਧ ਹੋਇਆ। ਗੁਰੂ ਸਾਹਿਬ ਕਮਾਂਡ ਕਰ ਰਹੇ ਸੀ ਔਰ ਪੀਰ ਬੁੱਧੂ ਸ਼ਾਹ ਬਰਾਬਰ ਕਮਾਂਡ ਕਰ ਰਹੇ ਸੀਗੇ। ਉੱਥੇ ਜਿਹੜੀ ਲੰਮੀ ਚੌੜੀ ਉਹਨਾਂ ਦੀ ਜਜ਼ਬਾਤੀ ਹੈ, ਇੱਕ ਦੂਜੇ ਨੂੰ ਬਗਲਗੀਰ ਹੁੰਦੇ ਆ, ਮਿਲਦੇ ਆ, ਉਹਨਾਂ ਗੱਲਾਂ 'ਚ ਆਪਾਂ ਲੰਮੀ ਹੋ ਜਾਊਗੀ। ਉਹ ਗੱਲਾਂ ਜਿਹੜੀਆਂ ਹੁੰਦੀਆਂ ਉਹ ਕਿਤਾਬ 'ਚੋਂ ਪੜ੍ਹ ਕੇ ਪਤਾ ਲੱਗਦਾ, ਉਹਦਾ ਮਜ਼ਾ ਜਿਹੜਾ ਇਸ ਤਰ੍ਹਾਂ ਜਿਹੜੀ ਹੈ ਸੰਖੇਪ ਗੱਲਬਾਤ ਹੁੰਦੀ ਉਹਦੇ 'ਚ ਨਹੀਂ। ਕਈ ਗੱਲਾਂ ਜਿਹੜੀਆਂ ਨੇ ਨਾ ਅੱਖਰ ਰੂਪ ਦੇ ਵਿੱਚ ਅੰਕਿਤ ਕੀਤੀਆਂ ਹੁੰਦੀਆਂ, ਉਹਦੇ ਵਿੱਚ ਭਾਵਨਾ ਦੀ ਜਿਹੜੀ ਸ਼ਿੱਦਤ ਆ ਉਹਨੂੰ ਕਿਸ ਢੰਗ ਨਾਲ ਪੇਸ਼ ਕੀਤਾ ਹੁੰਦਾ ਵਾ। ਮੈਂ ਫੇਰ ਕਹਿੰਦਾ ਮੈਂ ਮੈਂ ਲਿਖਾਰੀ ਨਹੀਂ ਗਾ, ਵੱਡਾ ਲਿਖਾਰੀ ਤਿਆਰ ਰਹਿ ਗਿਆ, ਮੈਂ ਲਿਖਾਰੀ ਨਹੀਂ ਆ, ਤੁੱਕੇ ਤੁੱਕੇ ਲਾਈ ਜਾਂਦਾ। ਤੁਸੀਂ ਪੜ੍ਹਨਾ ਤਾਂ ਪੜ੍ਹ ਲਓ, ਨਹੀਂ ਪੜ੍ਹਨਾ ਨਾ ਪੜ੍ਹੋ, ਮੇ ਮੇਰਾ ਵਾਸਤਾ ਨਹੀਂ ਹੈਗਾ। ਮੈਂ ਆਪਣੀ ਡਿਊਟੀ ਕਰ ਰਿਹਾ, ਸਿੱਖ ਹਾਂ, ਮਾੜਾ ਚੰਗਾ ਸਿੱਖ ਹਾਂ, ਜਿਸ ਤਰ੍ਹਾਂ ਦੇ ਵੀ ਹੈਗਾ, ਟੁੱਟਾ ਭੱਜਾ, ਤੇ ਆਪਣਾ ਮੈਂ ਫਰਜ਼ ਅਦਾ ਕਰ ਰਿਹਾ, ਚੰਗਾ ਕਰ ਰਿਹਾ, ਮਾੜਾ ਕਰ ਰਿਹਾ। ਉਹ ਇਹ ਉਸੇ ਹੀ ਸਿਲਸਿਲੇ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਗਰਾਮ ਜਿਹੜਾ ਆ ਇਹ ਚੱਲ ਰਿਹਾ ਵਾ। ਤੇ ਉੱਥੇ ਅਖੀਰ ਫਤਿਹ ਜਿਹੜੀ ਆ ਗੁਰੂ ਸਾਹਿਬ ਦੀ ਹੁੰਦੀ ਆ, ਪੀਰ ਬੁੱਧੂ ਸ਼ਾਹ ਦੀ ਫਤਿਹ ਫਤਿਹ ਹੁੰਦੀ ਆ।
ਇਹ ਗੱਲ ਇੱਥੇ ਆ ਗਈ ਹੈ। ਇੱਥੇ ਹੁਣ ਜਿਹੜੀ ਨਾ ਪੀਰ ਬੁੱਧੂ ਸ਼ਾਹ ਦੇ ਬਾਰੇ ਜਿਹੜੀ ਜਿਹੜੀ ਇੱਥੇ ਵੱਖਰੀ, ਵਾਹਵਾ ਵੱਖਰੀ ਗੱਲ ਜਿਹੜੀ ਆ, ਉਹ ਮੈਂ ਖੁਸ਼ ਨਸੀਬ ਹੈ ਕਿ ਲੱਭਦਿਆਂ ਲੱਭਦਿਆਂ ਚੀਜ਼ ਜਿਹੜੀ ਹੈ ਉਹ ਸਾਹਮਣੇ ਆ ਗਈ, ਸਮਝ ਆ ਗਈ। ਗੁਰੂ ਸਾਹਿਬ ਦਾ, ਦਸ਼ਮੇਸ਼ ਪਿਤਾ ਜੀ ਦਾ ਜਨਮ ਹੈ ਸੋਲਾਂ ਸੌ ਛਿਆਹਠ ਦਾ ਤੇ ਪੀਰ ਬੁੱਧੂ ਸ਼ਾਹ ਦਾ ਜਨਮ ਹੈਗਾ ਸੋਲਾਂ ਸੌ ਸੰਤਾਲੀ ਦਾ। ਤੇ ਜਦੋਂ ਭੰਗਾਣੀ ਦਾ ਯੁੱਧ ਹੁੰਦਾ, ਉਹ ਗੁਰੂ ਸਾਹਿਬ ਸ਼ਾਇਦ ਇੱਕੀ ਦੇ ਆਲੇ ਦੁਆਲੇ ਸੀ, ਇੱਕੀ ਬਾਈ ਲੈ ਲਓ, ਆਪਾਂ ਕਾਹਨੂੰ ਉਸ ਗੱਲ 'ਚ ਨਾ ਪਈਏ, ਇੱਕੀ ਬਾਈ ਸਾਲ ਦੀ ਉਮਰ ਦੀ ਸੀ ਗੁਰੂ ਸਾਹਿਬ ਦੀ ਉਸ ਵੇਲੇ। ਤੇ ਇਹਦੇ 'ਚ ਉੱਨੀ ਜਮ੍ਹਾਂ ਕਰ ਲਓ, ਜਾਂ ਉੱਨੀ ਜਮ੍ਹਾਂ ਕਰ ਲਓ ਤੇ ਇਕਤਾਲੀ ਬਤਾਲੀ ਪੀਰ ਬੁੱਧੂ ਸ਼ਾਹ ਦੀ ਉਮਰ ਉਦੋਂ ਸੀ।
ਜੀ।
ਇਹ ਇਸ ਕਰਕੇ ਮੈਂ ਗੱਲ ਕਰ ਰਿਹਾ ਕਿ ਮੈਂ ਜਿੰਨੀਆਂ ਵੀ ਫੋਟੋਗ੍ਰਾਫ ਜਾਂ ਪੇਂਟਿੰਗ ਜਾਂ ਜੋ ਵੀ ਮੈਂ ਇਸ ਇਸ ਤੋਂ ਪਹਿਲੋਂ ਪੀਰ ਬੁੱਧੂ ਸ਼ਾਹ ਦੀ ਉਹਨਾਂ ਦੇ ਪਿਕਚਰ ਵੇਖਦਾ ਰਿਹਾ, ਉਹ ਬੜੇ ਬਹੁਤ ਬਹੁਤ ਬਿਰਧ, ਝੁਕੇ ਹੋਏ ਨੇ, ਲੰਮਾ ਦਾੜਾ, ਉਹ ਉਹ ਵੀ ਉਹ ਹੈਗਾ, ਮੁਸਲਮਾਨਾਂ ਬੜਾ ਲੰਮੇ ਲੰਮੇ ਦਾੜੇ ਰੱਖਦੇ ਹੁੰਦੇ ਸੀਗੇ। ਸਿਰਫ ਇਹ ਕਿ ਉਹ ਉਮਰ ਅੱਸੀ ਦੇ ਆਰ ਪਾਰ, ਅੱਸੀ ਪਚਾਸੀ ਦੇ ਆਰ ਪਾਰ ਜਿਹੜੀ ਹੈ ਦਿਖਾਈ ਗਈ ਹੈ। ਉਹ ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਯਥਾਰਥ ਲਿਆਉਣ ਦੀ ਕੋਸ਼ਿਸ਼ ਕਰੀਏ, ਵਾਸਤਵਿਕਤਾ ਉਹ ਜਿਹੜੀ ਸੀ ਉਹਦੇ ਨਾਲ ਜਿਹੜੀ ਇਹ ਤਸਵੀਰ ਗਲਤ ਬਣਦੀ ਹੈ। ਇਹ ਆ ਜਿਹੜਾ ਪਹਿਲਾ ਪੜਾਅ, ਤੇ ਉਸ ਤੋਂ ਪੜਾਅ ਜਿਹੜਾ ਆਉਂਦਾ ਵਾ ਅਗਲਾ ਆ ਕੇ ਜਦੋਂ ਜੰਗ ਖਤਮ ਹੋ ਜਾਂਦੀ ਹੈ, ਪਾਉਂਟਾ ਸਾਹਿਬ ਦੋ ਦਿਨ ਚਾਰ ਦਿਨ ਜ਼ਖਮੀ ਆ, ਉਹਨਾਂ ਦੀ ਤਿਮਾਰਦਾਰੀ ਹੋਏਗੀ, ਉਹਨਾਂ ਦੇ ਇਲਾਜ ਜੋ ਕੁਛ ਵੀ ਜਿਸ ਤਰ੍ਹਾਂ ਹੁੰਦਾ ਜੰਗਾਂ ਦੇ ਵਿੱਚ। ਜੰਗਾਂ ਤੋਂ ਬਾਅਦ ਇਹ ਨਹੀਂ ਹੁੰਦਾ ਵੀ ਜੰਗ ਮੁੱਕੀ ਆ ਤੇ ਮੋਢੇ 'ਤੇ ਸਾਫਾ ਰੱਖਿਆ ਤੇ ਘਰ ਨੂੰ ਤੁਰ ਜਾਓ, ਇਸ ਤਰ੍ਹਾਂ ਨਹੀਂ ਹੁੰਦਾ। ਸਾਰੀ ਚੀਜ਼ ਨੂੰ ਐਨਾਲਾਈਜ਼ ਕਰਨਾ ਸੀਗਾ, ਕੀ ਜੰਗ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕਿੰਨੇ ਸ਼ਹੀਦ ਕਿੰਨੇ, ਜ਼ਖਮੀ ਕਿੰਨੇ ਆ, ਉਹਨਾਂ ਦੀ ਸਾਂਭ ਸੰਭਾਲ। ਤੇ ਉੱਥੇ ਪਤਾ ਨਹੀਂ ਹਫ਼ਤਾ ਰਹੇ, ਦਸ ਦਿਨ ਰਹੇ ਆ, ਇਹ ਇਹ ਵੀ ਇਹਦੇ ਇਸ ਚੱਕਰ 'ਚ ਵੀ ਨਹੀਂ ਪੈਣਾ। ਉੱਥੇ ਵੀ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਨੇ ਪੀਰ ਬੁੱਧੂ ਸ਼ਾਹ ਨੂੰ ਸਰੋਪਾ ਭੇਂਟ ਕਰਨ, ਇਹ ਨਿਵਾਜਣਾ ਹੁੰਦਾ ਨਾ, ਕਿਸੇ ਦਾ ਆਦਰ ਕਰਨਾ ਨਾ, ਕਿਸੇ ਦਾ ਆਦਰ ਕਰਨਾ ਇਹ ਸਭ ਇੱਕ ਚੀਜ਼ ਹੈ।
ਜੀ।
ਤੇ ਜਿੰਨੀ ਮਿਠਾਸ ਗੁਰਬਾਣੀ ਦੇ ਸਿੱਖਿਆ ਦੇ ਮੁਤਾਬਕ ਹੈਗੀ ਹੈ, ਇਹ ਸਾਰੀਆਂ ਔਰ ਇਹ ਸਾਰੀ ਵਰਲਡ 'ਚ ਹੈਗਾ ਵਾ। ਜਦੋਂ ਅੰਗਰੇਜ਼ ਜਿਹੜੇ ਸੀ ਉਹ ਤਮਗੇ ਦਿੰਦੇ ਸੀਗੇ, ਦੂਜੇ ਖਿਲਤਾਂ ਦਿੰਦੇ ਸੀ, ਮੁਸਲਮਾਨ ਜਿਹੜੇ ਸੀਗੇ ਉਹ ਆਪਣੇ ਜਰਨੈਲਾਂ ਨੂੰ ਖਿਲਤਾਂ, ਇਹ ਸਾਰੀਆਂ ਜਿਹਨੂੰ ਸਰੋਪਾ ਆਪਾਂ ਕਹਿੰਦੇ, ਸੌਖੇ ਲਫ਼ਜ਼ ਆ ਜਾਓ। ਤੇ ਉਹ ਫਿਰ ਗੁਰੂ ਸਾਹਿਬ ਨੇ ਸਰੋਪੇ ਦੀ ਪੇਸ਼ਕਸ਼ ਕੀਤੀ। ਮੇਰੇ ਕੋਲ ਕੋਈ ਸਬੂਤ ਨਹੀਂ ਹੈਗਾ, ਕਿਸੇ ਕੋਲ ਵੀ ਸ਼ਾਇਦ ਸਬੂਤ ਨਾ ਹੋਵੇ, ਉਂਝ ਗੱਲ ਹੈਗੀ ਆ ਵੀ ਸ਼ਾਇਦ ਗੁਰੂ ਸਾਹਿਬ ਕੁਛ ਥੋੜ੍ਹਾ ਪਦਾਰਥਕ ਤੌਰ ਉਹਨਾਂ ਦੇ ਮੁਰੀਦਾਂ ਨੂੰ ਖਰਚ ਪੱਠੇ ਲਈ ਕਰਨ ਲਈ ਕੁਛ ਜ਼ਿਆਦਾ ਗੱਫਾ ਦੇਣ ਦੀ ਉਹਨਾਂ ਦੀ ਵਿਉਂਤ ਹੋ ਸਕਦੀ ਆ।
ਜੀ।
ਇਹਦੇ ਬਾਰੇ ਮੈਂ ਨਹੀਂ ਕਹਿ ਰਿਹਾ ਵੀ ਹੈਗੀ ਆ ਜਾਂ ਨਹੀਂ। ਕਈ ਗੱਲਾਂ ਆਪਾਂ ਨੂੰ ਕਿਆਸ ਕਰਨੀਆਂ ਪੈਂਦੀਆਂ, ਲੇਕਿਨ ਇਸ ਤੁਹਾਨੂੰ ਸਿੱਖ ਜਗਤ ਦੇ ਵਿੱਚ ਸਭ ਨੂੰ ਪਤਾ ਕਿ ਉਹਨਾਂ ਨੇ ਅਖੀਰ ਗੁਰੂ ਸਾਹਿਬ ਦੇ ਜਿਹੜੇ ਉਹ ਕੰਘਾ ਕੀਤਾ ਸੀ, ਉਹ ਕੰਘਾ ਤੇ ਕੇਸ ਤੇ ਜੋ ਉਹਨਾਂ ਨੇ ਪੱਗ ਦਾ ਜਿਹੜਾ ਸਰੋਪੇ ਨਿਸ਼ਾਨੀ ਲਈ ਹੈ। ਇੱਥੇ ਮੈਂ ਕਈ ਵਾਰ ਕਹਿੰਦਾ ਚੋਪੜਾ ਜੀ, ਇੱਥੇ ਗੱਲ ਮੈਨੂੰ ਇਹ ਫੁਰਦੀ ਆ, ਜੇ ਆ ਪਟਿਆਲੇ ਇਹ ਹੁੰਦੇ ਜਾਂ ਆ ਜਿਹੜੇ ਹੁਣ ਗੁਰੂ ਦੀ ਗੋਲਕ ਖਾਣ ਵਾਲੇ ਆ ਤੇ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਈਏ ਦੇ ਗਬਨ ਕੀਤੇ ਆ, ਜਾਂ ਜਿਹੜੇ ਉਹ ਲੋਕ ਨੇ ਜਿਹੜੇ ਮਲਾਈ ਖਾਣ ਲਈ ਸਿਧਾਂਤ ਛੱਡ ਕੇ ਉਹਨਾਂ ਨੇ ਸਿੱਖੀ ਦਾ ਵੀ ਔਰ ਸਿਆਸਤ ਦਾ ਵੀ ਔਰ ਅਖਲਾਕ ਦਾ ਵੀ ਉਹਨਾਂ ਨੇ ਦਿਵਾਲੀਆ ਕੱਢਤਾ, ਉਹਦਾ ਸਤਿਆਨਾਸ਼ ਕਰਤਾ। ਅਗਰ ਇਸ ਕਿਸਮ ਦੇ ਹੁੰਦਾ ਪੀਰ ਬੁੱਧੂ ਸ਼ਾਹ, ਇਹੋ ਜਿਹੇ ਲੋਕ ਹੁੰਦੇ ਤੇ ਉਹ ਗੁਰੂ ਸਾਹਿਬ ਦੇ ਉਹਨਾਂ ਦੇ ਬਾਰੇ ਚੁਗਲੀ ਕਰਕੇ ਦੱਸ ਕੇ ਕਰਕੇ ਪਿੰਡਾਂ ਦੇ ਪਿੰਡ ਲੈ ਸਕਦੇ, ਕਰ ਸਕਦੇ। ਲੇਕਿਨ ਗੁਰੂ ਉਹਨਾਂ ਨੂੰ ਸਰੋਪਾ ਤੇ ਮਿਲਿਆ। ਲੇਕਿਨ ਅਗਲੀ ਗੱਲ ਸੁਣ ਲਓ, ਉਹਨਾਂ ਦੇ ਦੋ ਬੱਚੇ ਸ਼ਹੀਦ ਹੋ ਗਏ ਸੀ, ਸੈਯਦ ਅਸ਼ਰਫ ਤੇ ਸੈਯਦ ਮੁਹੰਮਦ। ਚਾਰ ਬੱਚਿਆਂ ਚੋਂ ਦੋ ਬੱਚੇ ਉਹਨਾਂ ਦੇ ਭੰਗਾਣੀ ਦੇ ਯੁੱਧ ਵਿੱਚ ਉਹਨਾਂ ਨੇ ਸ਼ਹਾਦਤ ਪਾਈ ਸੀਗੀ। ਤੇ ਉੱਥੋਂ ਵਿਹਲੇ ਹੋ ਕੇ ਜਦੋਂ ਪੌਂਟਾ ਸਾਹਿਬ ਤੋਂ ਜਾਣਾ ਸੀ ਨਾ, ਘਰੇ ਜਾਂਦੇ ਆ ਸਡੌਰਾ, ਮੇਰਾ ਸ਼ਾਇਦ ਉੱਥੋਂ ਅਠਾਰਾਂ ਵੀਹ ਕਿਲੋਮੀਟਰ ਮੀਲ ਆ ਜਾਂ ਕਿਲੋਮੀਟਰ ਆ, ਗਏ ਨੇ। ਤਾਂ ਅਗਲੀ ਗੱਲ ਬੜੀ ਬੰਦੇ ਨੂੰ ਰਵਾ ਦੇਣ ਵਾਲੀ ਆ। ਜਦੋਂ ਘਰੇ ਗਏ ਨੇ ਤੇ ਬੱਚੇ ਨਾਲ ਦੋ ਆ ਤੇ ਬੀਬਾ ਬੀਬੀ ਨਸੀਰਾਂ ਗੁਰੂ ਪੀਰ ਜੀ ਦੇ ਘਰ ਵਾਲੀ ਬੇਗਮ। ਤੇ ਕਈ ਵਾਰ ਹੁੰਦੇ ਆ ਨਾ ਜੋ ਆਪਾਂ ਵੀ ਆਈਏ ਵੀ ਘਰੇ ਜੋ ਨਿਆਣੇ ਆਉਣ ਵੀ ਦੂਜਾ ਕਿੱਥੇ ਆ, ਤੇ ਉਹ ਕਹਿੰਦੇ ਵੀ ਉਹ ਦੂਜੇ ਦੂਜੇ ਨਹੀਂ ਕਿੱਦਾਂ, ਉਹ ਕਿੱਥੇ ਨੇ, ਵੀ ਪਿੱਛੇ ਹੋਣਗੇ, ਮੋੜ ਤੇ ਹੋਣਗੇ। ਤੇ ਪੀਰ ਜੀ ਨੇ ਕਿਹਾ ਉਹ ਦੂਜੇ ਜਿਹੜੇ ਆ ਨਾ ਦੋ, ਉਹ ਗੁਰੂ ਦੇ ਨਾਂ ਦੇ ਉੱਤੇ ਸਵਰਗਾਂ ਚਲੇ ਗਏ। ਇਹ ਉਹ ਉਹਨਾਂ ਦਾ ਲਫ਼ਜ਼ ਜਿਹੜਾ ਜੰਨਤ ਆ, ਸਵਰਗਾਂ ਚਲੇ ਗਿਆ। ਤੇ ਬੀਬੀ ਕਹਿੰਦੀ, ਉਹ ਆਂਦੀ ਆਹ ਦੋ ਕਿਉਂ ਲੈ ਆਇਆ, ਸਵਰਗਾਂ 'ਚ ਇਹਨਾਂ ਲਈ ਥਾਂ ਹੈ ਨਹੀਂ ਸੀ। ਸਿੱਖੋ ਸਿੱਖੋ, ਜਜ਼ਬਾ ਵੇਖੋ। ਔਰ ਉਹਨਾਂ ਦੇ ਬਾਰੇ ਜੋ ਕੁਛ ਤੁਸੀਂ ਕੀਤਾ ਵਾ, ਮੈਨੂੰ ਦੱਸਣ ਦੀ ਬਹੁਤੀ ਲੋੜ ਨਹੀਂ, ਅੱਖੀਂ ਜਾ ਕੇ ਵੇਖ ਲਓ। ਪੀਰ ਦਾ ਘਰ ਘਾਟ ਢਹਿ ਕੇ ਖੋਲਾ ਬਣਿਆ, ਖੋਲਾ, ਉੱਥੇ ਕੁੱਤੇ ਹੱਗਦੇ ਆ, ਉੱਥੇ ਗੰਦ ਪਿਆ ਵਾ। ਇਹਨਾਂ ਇਹਨਾਂ ਚੀਜ਼ਾਂ ਦਾ ਜੇ ਤੁਹਾਡੇ ਤੇ ਅਸਰ ਨਹੀਂ ਹੁੰਦਾ, ਮੁਆਫ ਕਰ ਮੈਨੂੰ ਕਹਿਣਾ ਪਊਗਾ, ਤੁਹਾਡੇ ਕੋਈ ਨੁਕਸ ਹੈ, ਤੁਹਾਡੇ 'ਚ ਕੋਈ ਕਮੀ ਬੇ ਕਮੀ ਬੇਸ਼ੀ ਹੈ। ਚਲੋ ਇਹ ਗੱਲ ਇੱਥੇ ਮੁੱਕ ਗਈ। ਉਸ ਤੋਂ ਬਾਅਦ ਆ ਗਏ ਗੁਰੂ ਸਾਹਿਬ ਵਾਪਸ ਆ ਜਾਂਦੇ ਆ ਅਨੰਦਪੁਰ ਸਾਹਿਬ, ਜਿਹਨੂੰ ਆਪਾਂ ਮਾਖੋਵਾਲ ਕਹਿੰਦੇ ਆ। ਤੇ ਉੱਥੇ ਫਿਰ ਜੰਗ ਹੁੰਦੀ ਹੈ, ਜਿਹੜੀ ਵੱਡੀ ਜੰਗ ਹੈ ਅਨੰਦਪੁਰ ਸਾਹਿਬ ਵਾਲੀ ਹੁੰਦੀ ਆ।
ਉਸ ਤੋਂ ਜੋ ਵੀ ਆ ਉਹ ਵੀ ਸਭ ਨੂੰ ਪਤਾ। ਉੱਥੋਂ ਕਾਫਲਾ ਲੈ ਕੇ ਗੁਰੂ ਸਾਹਿਬ ਜੋ ਨਿਕਲਦੇ ਆਉਂਦੇ ਕਰਦੇ ਆ, ਸਰਸਾ ਤੇ ਜੰਗ ਹੁੰਦੀ ਆ, ਤਬਾਹਕੁਨ ਜੰਗ ਹੁੰਦੀ ਆ, ਬਰਬਾਦੀ ਹੁੰਦੀ ਆ, ਪਰਿਵਾਰ ਵਿਛੜ ਜਾਂਦਾ ਵਾ।